ਜਮਾ ਠੀਕ ਹੋ ਕੇ ਦਰਬਾਰਾ ਇੱਥੋਂ ਗਿਆ ਸੀ ਉਦੋਂ ਵੀ ਆਹੀ ਹਾਲਤ ਚ ਲਿਆਏ ਜਿ ਲਈ ਬੰਨ ਕੇ ਉਦੋਂ ਵੀ ਨੇ ਘਰੇ ਅੱਗ ਲਾਤੀ ਸੀ ਜਵਾਕਾਂ ਨੂੰ ਮਾਰਨ ਨੂੰ ਪੈਂਦਾ ਸੀ ਜੀ ਉਦੋਂ ਵੀ ਇਹ ਪਰਿਵਾਰ ਰੋਂਦਾ ਪੜਦਾ ਸੀ ਵੀ ਇਹਨੂੰ ਰੱਖ ਲਓ ਵੀ ਸਾਨੂੰ ਬਚਾ ਲਓ ਇਹ ਮਾਰ ਦੂ ਕਿਸੇ ਨੂੰ ਉਹ ਜਿੰਦਾ ਲਾ ਕੇ ਸੰਗੜ ਲਾ ਕੇ ਨਾ ਜੀ ਔਰ ਕਿੰਨੇ ਮੋٹے ਮੋٹے ਰੱਸਿਆਂ ਨਾਲ ਬੰਨ ਕੇ ਵੀ ਉੱਪਰ ਤੇ ਜਿੰਦਾ ਲਾਇਆ ਪਰਿਵਾਰ ਨੇ ਨਾ ਤੋ ਕਿਸ ਗੱਲ ਦਾ ਵੀ ਇਹ ਵੀਰਾ ਠੀਕ ਵੀ ਹੋ ਗਿਆ ਸੀ ਇਹਦਾ ਲਾਜ ਵੀ ਚੱਲ ਪਿਆ ਸੀ ਇਹ ਇਥੋਂ ਦਵਾਈ ਲੈ ਕੇ ਮੁੜ ਕੇ ਚਲੇ ਗਏ ਇੱਕ ਮਹੀਨੇ ਦੀ ਮੁੜ ਕੇ ਦਵਾਈ ਲੈਣ ਨਹੀਂ ਆਏ ਦਰਬਾਰੇ ਨੇ ਆਪਣੇ ਚਾਚੇ ਤਾਇਿਆਂ ਦੇ ਵਿੱਚੋਂ ਹੀ ਚਾਚੀ ਦਾ ਗਲ ਘੁੱਟਤਾ ਹਸਪਤਾਲ ਪਈ ਆ ਉਹ ਮਰਨ ਨੂੰ ਹੀ ਬੱਚੀ ਆ ਤੇ ਉਹਨਾਂ ਨੇ ਗੱਲ ਤਾਂ ਸਮਝ ਲੈਣ ਨੂੰ ਫਿਰ ਉਹ ਬੰਦੇ ਸੱਤ ਲਏ ਉਹਨਾਂ ਨੇ ਕੁੜੀਆਂ ਕੜੀਆਂ ਸਾਥੀਆਂ ਮੁੰਡੇ ਸਾਥ ਨੇ ਵਾਵਾ ਸਾਰੇ ਜਿਹੜੇ ਨਾਲ ਇਸੇ ਘਰੇ ਵਾਂਤਾ ਨਾ ਮੁੰਡਿਆਂ ਨੂੰ ਕਹਤਾ ਉਜਿਆ ਕੇ ਤੋਰ ਬੰਨ ਲੋ ਨਹੀਂ ਹੀ ਘਟ ਦੇਣਾ ਫਿਰ ਇਹਨਾਂ ਨੂੰ ਬੰਨ ਲਿਆ ਉਹ ਘਰੇ ਆਏ ਫਿਰ ਉਹਨੂੰ ਕੁੱਟਿਆ ਫਿਰਰੇ ਬੰਨੇ ਨੂੰ ਜਿਹੜੇ ਇਹਨਾਂ ਨੂੰ ਮੂਹ ਵੀ ਕਾਲਾ ਕੀਤਾ ਕੁੜੀਆਂ ਨੇ ਤੇ ਨਾਲੇ ਇਹਨੂੰ ਚੱਪਲਾਂ ਨਾਲ ਮੂੰਹ ਤੇ ਇਹਨੂੰ ਕੁੱਪਿਆ ਚੱਪਲਾਨਾ ਇਹਦਾ ਕਿਤੇ ਕਰਨਾ ਦੁੱਧ ਨਾਲ ਇਹਨਾਂ ਮੱਝਾਂ ਸੀਗੀਆਂ ਇਹਨੂੰ ਕੋ ਖੇਤ ਹੋਣੇ ਟੈਂਕੀਆਂ ਚ ਦੁੱਧ ਪਾ ਦੇਣਾ ਇਹਨੇ ਸਾਰਾ ਤੋਂ ਮੁਕਾ ਫਿਰਨਾ ਆਟਾ ਪਲਾ ਰੋਣਾ ਗਲੀਆਂ ਚ ਲੋਕਾਂ ਦੇ ਦਰਾਮੇ ਖਲਾ ਰੋਣਾ ਅੱਤਾ ਇਹਨੇ ਕੋਈ ਗਲਤ ਕੰਮ ਨਹੀਂ ਕੀਤਾ ਸੀ ਸੱਚੇ ਪਾਸ਼ਾ ਵਾਇਰਸ ਮਤ ਬਖਸ਼ਣ ਵੀ ਉਹ ਵੀ ਲੋਕ ਅਵੇਰ ਹੋਣ ਉਹ ਵੀ ਸਮਝਣਾ ਆਪਣੀ ਡਿਊਟੀ ਕੁੱਟਣਾ ਮੂੰਹ ਕਾਲਾ ਕਰਨਾ ਆ ਕੋਈ ਹੱਲ ਨਹੀਂ ਹੈਗਾ ਇਹ ਕੋਈ ਕੋਈ ਸਿਆਣੀ ਗੱਲ ਨਹੀਂ ਹੈਗੀ ਬਾਲੀ ਇਹ ਤਾਂ ਮੰਨ ਲਓ ਉਹੀ क्रूरਤਾ ਜਿਹੜਾ ਬੰਦੇ ਦਾ ਦਿਮਾਗ ਹੈ ਨਹੀਂ ਜਿਹੜੀ ਚੀਜ਼ ਉਹ ਕਰ ਰਿਹਾ

ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਰੋਆਣਾ ਪਿੰਡ ਆ ਜੀ ਜ਼ਿਲ੍ਹਾ ਕਪੂਰਥਲਾ ਤੁਸੀਂ ਆ ਮੰਜਾ ਦੇਖ ਰਹੇ ਹੋ ਜਿਹੜਾ ਨਾ ਥੱਲੇ ਉਤਰ ਰਿਹਾ ਇਹ ਦੱਸਿਆ ਨਾ ਨੋੜਿਆ ਹੋਇਆ ਕੋਈ ਜਨਪੂਤ ਨਹੀਂ ਹੈਗਾ ਇਹ ਬੰਦਾ ਹੀ ਆ ਅੱਲਾ ਤਾਂ ਤੁਸੀਂ ਦੇਖੋ ਜਿਵੇਂ ਕੋਈ ਜਨਮ ਬੰਨਿਆ ਹੁੰਦਾ ਨਾ ਅਤੇ ਦੇਖੋ ਕਿਵੇਂ ਕੋਈ ਜਾਨਵਰ ਬੰਨਿਆ ਹੁੰਦਾ ਏਦਾਂ ਬਨ ਕੇ ਲਿਆਇਆ ਬਾਈ ਹੁਣੀ ਕਿਉਂਕਿ ਨੇ ਹਾਲਾਤ ਹੀ ਏਦਾਂ ਦੇ ਪੈਦਾ ਕਰਤੇ ਦਰਬਾਰਾ ਦਾ ਸੀਰ ਤੁਸੀਂ ਦੇਖੋ ਕਿੰਨਾ ਤਕੜਾ ਪਹਿਲਾਂ ਕੀ ਕਰਦਾ ਸੀ ਇਹ ਬਾਸਾ ਜਿੰਨੇ ਦਾਣਾ ਦੇ ਕੰਮ ਆਈ ਵਿਧਿਆਰੀ ਕਰਦਾ ਹਨਾ ਬਾਹੀ ਖੇਤੀਬਾੜੀ ਦਾ ਕੰਮ ਕਰਦਾ ਤੇ ਅੰਨੀ ਜਾਨ ਆ ਵਿੱਚ ਪਰ ਇੱਥੇ ਗਲਤੀ ਅਸੀਂ ਪਰਿਵਾਰ ਦੀ ਵੀ ਕਹਾਂਗੇ 100% ਜਦੋਂ ਇਹ 2022 ਚ ਲੈ ਕੇ ਆਏ ਸੀ ਨਾ 7 ਇਹ ਲੈ ਕੇ 31 7 2022 ਅੱਜ 22 7 2025 ਆ ਬਾ ਅੱਜ 22 7 2025 ਆ 3 ਸਾਲ ਹੋ ਜਾਣੇ ਆ ਆ 5-7 ਦਿਨਾਂ ਨੂੰ ਪੂਰੇ ਜਦੋਂ ਇੱਥੇ ਲੈ ਕੇ ਆਏ ਸੀ ਬਾਈ ਨੂੰ ਤੇ ਜਮਾ ਠੀਕ ਹੋ ਕੇ ਦਰਬਾਰਾ ਇੱਥੋਂ ਗਿਆ ਸੀ ਉਦੋਂ ਵੀ ਆਹੀ ਹਾਲਤ ਚ ਲਿਆਏ ਸੀ ਇਹ ਬੰਨ ਕੇ ਉਦੋਂ ਵੀ ਉਹ ਘਰੇ ਅੱਗ ਲਾਤੀ ਸੀ ਜਵਾਕਾਂ ਨੂੰ ਮਾਰਨ ਨੂੰ ਪੈਂਦਾ ਸੀ ਆ ਇਹਦੇ ਬੇਟੇ ਆਏ ਸੀ ਨਾਲ ਦੋਨੇ ਇੱਕ ਉਹ ਮੁੰਡਾ ਖੜਾ ਇੱਕ ਆ ਮੁੰਡਾ ਖੜਾ ਬਾਪੂ ਵੀ ਆਏ ਸੀ ਹਾਂ ਤੇ ਉਦੋਂ ਵੀ ਆਈ ਭੈਣਾਂ ਵੀ ਆਈਆਂ ਸੀ ਇਹਦੀ ਨਾਲ ਤੇ ਉਦੋਂ ਵੀ ਇਹ ਪਰਿਵਾਰ ਰੋਂਦਾ ਪਿੰਡਦਾ ਸੀ ਵੀ ਇਹਨੂੰ ਰੱਖ ਲਓ ਵੀ ਸਾਨੂੰ ਬਚਾ ਲਓ ਇਹ ਮਾਰ ਦੂ ਕਿਸੇ ਨੂੰ पर दुखी इस गल दा कि ये वीरा ठीक भी हो गया सी एदा लाज भी चल पया सी ए इत्तो दवाई ਲੈ ਕੇ ਮੁੜ ਕੇ ਚਲੇ ਗਿਆ ਇੱਕ ਮਹੀਨੇ ਦੀ ਮੁੜ ਕੇ ਦਵਾਈ ਲੈਣ ਹੀ ਨਹੀਂ ਆਏ ਵੀ ਬਸ ਠੀਕ ਹੋ ਗਿਆ ਹੁਣ ਦਰਬਾਰਾ ਹੁਣ ਦਰਬਾਰਾ ਫਿਰ ਕਿਤਨਾ ਕਿਤੇ ਜਦੋਂ ਦਿਮਾਗ ਜਿਆ ਘੁੰਮਦਾ ਸੀ ਕਿਉਂਕਿ ਦਿਮਾਗੀ ਪ੍ਰੋਬਲਮ ਆ ਕੋਈ ਜਾਣ ਕੇ ਨਹੀਂ ਕਰਦਾ ਇਹ ਆਪਾਂ ਨੂੰ ਐਂ ਲੱਗਦਾ ਰਹਿੰਦਾ ਵੀ ਇਹ ਜਾਣ ਕੇ ਕਰਦਾ ਸ਼ਾਇਦ ਜਿਵੇਂ ਹੁਣ ਵੀ ਅਸੀਂ ਗੱਡੀ ਚ ਉਤਰਨ ਲੱਗੇ ਵੀਰਾ ਕਹਿੰਦਾ ਸੀ ਵੀ ਇਹ ਸੁਣਦਾ ਵਾ ਸਾਰਾ ਕੁਝ ਮਚਲਾ ਹੋਇਆ ਹੋਇਆ ਮਸਲਾ ਕੀ ਆ ਜਿਹੜੀ ਇਹ ਦਿਮਾਗੀ ਬਿਮਾਰੀ ਆ ਨਾ ਇਹਦੇ ਵਿੱਚ ਮਰੀਜ਼ ਨੂੰ ਇਹ ਨਹੀਂ ਲੱਗਦਾ ਹੁੰਦਾ ਵੀ ਮੈਂ ਚਲਾਕੀ ਕਰ ਰਿਹਾ ਪਰ ਉਹ ਕਾਦੀ ਚਲਾਕੀ ਆ ਜਿਹਦੇ ਤੇ ਉਹ ਇਦਾਂ ਬੰਨਣਾ ਪਵੇ ਹੈਨਾ ਕੌਣ ਚਾਹੁੰਦਾ ਵੀ ਮੇਰੀ ਆ ਹਾਲਤ ਬਣੇ ਇਸ ਤਰ੍ਹਾਂ ਦੀ ਹੁਣ ਜਿਨ੍ਹਾਂ ਦੇ ਘਰੇ ਇਹਨੇ ਹਮਲਾ ਕੀਤਾ ਬਾਈ ਨੇ ਦਰ巴ਰੇ ਨੇ ਆਪਦੇ ਚਾਚੇ ਤਾਇਿਆਂ ਦੇ ਵਿੱਚੋਂ ਹੀ ਚਾਚੀ ਦਾ ਗਲ ਕੁੱਟਤਾ ਹਸਪਤਾਲ ਪਈ ਆ ਉਹ ਮਰਨ ਨੂੰ ਹੀ ਬਚੀ ਆ ਤੇ ਉਹਨਾਂ ਨੇ ਗੁੱਸੇ 'ਚ ਆਏ ਨੇ ਫਿਰ ਇਹਨੂੰ ਕੁੱਟਿਆ ਬਹੁਤ ਤੇ ਨਾਲੇ ਇਹਦਾ ਮੂੰਹ ਕਾਲਾ ਕਰਤਾ ਤੇ ਮੂੰਹ ਕਾਲਾ ਕਰਕੇ ਇਹਦਾ ਜਲੂਸ ਕੱਢਿਆ ਕਾਰਨ ਵੀ ਉਹਨਾਂ ਨੂੰ ਐ ਲੱਗਿਆ ਵੀ ਦਰਬਾਰੇ ਨੇ ਜਾਣ ਪੁੱਝ ਕੇ ਕੀਤਾ ਸਭ ਕੁਝ ਪ੍ਰੋਬਲਮ ਸਾਡੀ ਸੁਸਾਇਟੀ ਚ ਇੱਥੇ ਖੜੀ ਆ ਜੇ ਕੋਈ ਬੰਦਾ ਡਿਪਰੈਸ਼ਨ ਚ ਆ ਜੇ ਕੋਈ ਬੰਦਾ ਆਫਸੈਟ ਆ ਜੇ ਕੋਈ ਬੰਦਾ ਮੰਦ ਬੁੱਧੀ ਆ ਜੇ ਕੋਈ ਇਸੇ ਬੰਦੇ ਨੂੰ ਮਤਲਬ ਐਸੀਆਂ ਕੁਝ ਹਰਕਤਾਂ ਹੋ ਰਹੀਆਂ ਜਿਹੜੀਆਂ ਉਹ ਪਹਿਲਾਂ ਨਹੀਂ ਸੀ ਕਰਦਾ ਸਾਨੂੰ ਸਮਝ ਲੈਣਾ ਚਾਹੀਦਾ ਵੀ ਉਹਨੂੰ ਮੈਂਟਲੀ ਸਮੱਸਿਆ ਵਾ ਉਹਨੂੰ ਇਲਾਜ ਦੀ ਲੋੜ ਆ ਕੁੱਟ ਕੇ ਠੀਕ ਹੋਣ ਵਾਲੀ ਗੱਲ ਹੋਵੇ ਤਾਂ ਫਿਰ ਬਾਬਿਆਂ ਦੇ ਲਿਆਲੇ ਆ ਕੇ ਬਥੇਰੇ ਚਮਟੇ ਮਰਵਾ ਲਏ ਹੁਣ ਇਹਨਾਂ ਨੇ ਸਭ ਤੋਂ ਪਹਿਲਾਂ ਉੱਥੇ ਜਾਂਦੇ ਆ ਚੌਂਕੀਆਂ ਭਰਨ ਲੋਕ ਉਹਨਾਂ ਨੇ ਵੀ ਚਮਟੇ ਰੱਖੇ ਉਹ ਵੀ ਸਮਝਦੇ ਆ ਵੀ ਜਿਹੜਾ ਬੰਦਾ ਕੋਈ ਜਾਣ ਕੇ ਕਰਦਾ ਉਹਨਾਂ ਨੂੰ ਐਂ ਲੱਗਦਾ ਉਹ ਮਾਰ ਮਾਰ ਚਮਟੇ ਦੇਖਦੇ ਆ ਵੀ ਜਿਹੜਾ ਤਾਂ ਕੋਈ ਇੱਕ ਅੱਧਾ ਸੌਚ ਹੁੰਦਾ ਜਿਹੜਾ ਜਾਣ ਕੇ ਕਰਦਾ ਹੁੰਦਾ ਉਹ ਤਾਂ ਪੈਰ ਫੜ ਲੈਂਦਾ ਵੀ ਬਾਬਾ ਗਲਤੀ ਹੋ ਗਈ ਹੁਣ ਨਹੀਂ ਕਰਦਾ ਪਰ ਜਿਹੜਾ ਸੱਚੀ ਗੀ ਸਮੱਸਿਆ ਦੇ ਵਿੱਚ ਆ ਉਹਨਾਂ ਦਾ ਪ੍ਰੋਪਰ ਅਲਾਜ ਦੀ ਲੋੜ ਆ ਭਾਈ ਪਿਛਲੀ ਵਾਰੀ ਵੀ ਇਹ ਬਾਈ ਦੀਆਂ ਐ ਬਈ ਚੁੰਨੀਆਂ ਨਾਲ ਬੰਨੀਆਂ ਹੋਈਆਂ ਲੱਤਾਂ ਦੁਪੱਟਿਆਂ ਨਾਲ ਬੰਨੇ ਹੋਏ ਹੱਥ ਖੋਲੇ ਸੀ ਤਾਂ ਫੇਰੇ ਦਾ ਲਾਅ ਸ਼ੁਰੂ ਹੋਇਆ ਸੀ ਤੇ ਇਸ ਵਾਰ ਤਾਂ ਬਾਈ ਹੁਣਾਂ ਨੇ ਦੇਖੋ ਦੌਣ ਦਾ ਪੂਰੀ ਦੌਣ ਹੀ ਰੱਸਿਆਂ ਦੀ ਲੱਤ ਤੇ ਲਵੇਟੀ ਪਈ ਆ ਕਿੰਨਾ ਮਜ਼ਬੂਤੀ ਨਾਲ ਨੇੜਿਆ ਹੋਇਆ ਆ ਦਰਬਾਰਾ ਸਿੰਘ ਨੂੰ ਪਿੰਡ ਪਰਵਾਣਾ ਜਿਲ੍ਹਾ ਕਪੂਰਥਲਾ 14-15 ਸਾਲਾਂ ਤੋਂ ਇਹ ਦਿਮਾਗੀ ਪਰੇਸ਼ਾਨ ਆ ਬਾਈ ਇਹ ਸਾਰਾ ਪਰਿਵਾਰ ਆ ਜਿਹੜਾ ਇੱਥੇ ਟੈਂਪੂ ਦੇ ਵਿੱਚ ਪਾ ਕੇ ਮੰਜੇ ਤੇ ਬੰਨ ਕੇ ਦਰਬਾਰਾ ਸਿੰਘ ਨੂੰ ਇੱਥੇ ਲੈ ਕੇ ਆਇਆ ਗੱਲ ਫਿਰ ਉਹੀ ਇੱਥੇ ਆ ਅਵੇਰਨੈਸ ਦੀ ਕਮੀ ਆ ਜਿੰਨਾ ਟਾਈਮ ਅਸੀਂ ਅਵੇਅਰ ਨਹੀਂ ਹੁੰਦੇ ਉਹਨਾਂ ਟਾਈਮ ਇਕੱਲੀਆਂ ਇੱਥੇ ਗੁਰੂ ਕੇ ਲੰਗਰਾਂ ਜੋ ਅਸੀਂ ਦਵਾਈਆਂ ਵਰਤਾ ਰਹੇ ਆ ਉਹ ਵੀ ਖਵਾਉਣ ਦਾ ਕੋਈ ਫਾਇਦਾ ਨਹੀਂ ਜੇ ਉਹਨੂੰ ਲਗਾਤਾਰ ਪ੍ਰੋਪਰ ਟਰੀਟਮੈਂਟ ਨਹੀਂ ਕਰਾਉਣਾ ਜੇ ਉਹਦਾ ਕੋਰਸ ਪੂਰਾ ਨਹੀਂ ਕਰਨਾ ਤਾਂ ਹੁਣ ਵੀ ਅਸੀਂ ਵੀਰੇ ਨੂੰ ਰੱਖ ਲੈਨੇ ਆ ਐਡਮਿਟ ਕਰ ਲੈਨੇ ਆ ਵੀਰਾ ਠੀਕ ਹੋ ਜਾਊਗਾ 20 ਦਿਨਾਂ ਨੂੰ ਮਹੀਨੇ ਨੂੰ ਦੁਬਾਰਾ ਫੇਰ ਨਾਰਮਲ ਜ਼ਿੰਦਗੀ 'ਚ ਵਾਪਸ ਜਾਊਗਾ ਤਾਂ ਇਹਨੂੰ ਪ੍ਰੋਪਰ ਟਰੀਟਮੈਂਟ ਦੀ ਲੋੜ ਆ ਔਰ ਪ੍ਰੋਪਰ ਸੋਸਾਇਟੀ ਦੇ ਵਿੱਚ ਲੋਕਾਂ ਨੂੰ ਸਮਝਣਾ ਪੈਣਾ ਵੀ ਇਹ ਇਹ ਪੇਸ਼ੈਂਟ ਆ ਇਨੂੰ ਉਸੇ ਤਰੀਕੇ ਨਾਲ ਡੀਲ ਕੀਤਾ ਜਾਵੇ ਹੁਣ ਇਹਨੇ ਜਦੋਂ ਤਾਂ ਗੱਲ ਫੜਿਆ ਹੋ ਮਾਤਾ ਦਾ ਕੋਈ ਨਾ ਕੋਈ ਤਾਂ ਵਜਾ ਬਣੀ ਹੋਈ ਹੋਣੀ ਹੈ ਨਾ ਕੀ ਗੱਲ ਹੋਈ ਸੀ ਜੀ ਉਹਨਾਂ ਦੇ ਘਰੇ ਗਿਆ ਸੀ ਇਹ ਤਾਂ ਕਿਵੇਂ ਉਹਨਾਂ ਦੇ ਘਰੇ ਗਿਆ ਹਾਂ ਜੀ ਘਰੇ ਇਹ ਜੱਲਾ ਕਰਦਾ ਕਰਦਾ ਗੱਲ ਉਹਨਾਂ ਨਾਲ ਪਹਿਲਾਂ ਵੀ ਕੋਈ ਜਾਣੀ ਸੀਗੀ ਜਾਂ ਹਾਂ ਹਾਂ ਜਾਂਦੇ ਸੀਗੇ ਉਹ ਵੀ ਹੁੰਦੇ ਸੀ ਘਰ ਨੂੰ ਅੱਛਾ ਜੀ ਅੱਛਾ ਇੱਕ ਹੁੰਦਾ tamam da na de ghar aavde race ਅੱਗੇ ਵੀ ਆਉਂਦੇ ਜਾਂਦੇ ਸੀਗੇ ਹਾਂ ਜੀ ਆਉਂਦੇ ਸੀ ਵਰਤਦੇ ਆ ਸਾਡੇ ਨਾਲ ਇੱਕਾ ਹੀ ਐਸਾ ਕਾਇ ਸਾਡਾ ਹਾਂ ਮੇਰਾ ਕਿ ਉਹ ਵੱਡਾ ਸੀ ਉਹ ਚਾਚੀ ਛੜੀ ਛੋਟੀ ਆ ਅੱਛਾ ਤੁਹਾਡੇ ਚਾਚੇ ਦੇ ਜਿਹਨੇ ਥੋੜੀ ਸਗੀ ਚਾਚੀ ਆ ਸਗੀ ਚਾਚੀ ਆ ਸਾਡੀ ਉਹ ਪਈ ਜੀ ਇਹ ਨਹੀਂ ਪਤਾ ਵੀ ਇਹਨੇ ਗਾਲ ਘੁੱਟਿਆ ਕਾ ਕੋਈ ਤਾਂ ਕਹਿੰਦਾ ਵੀ ਪੈਰੀ ਪਿਆ ਇਹ ਕੋਈ ਨਹੀਂ ਕਹਿੰਦਾ ਗਾਲ ਘੁੱਟਿਆ ਤੇ ਉਹਨਾਂ ਨੇ ਗਲਤ ਸਮਝ ਲੈਣ ਨੂੰ ਇਹੋ ਬੰਦੇ ਸਾਥ ਲਿਆ ਉਹਨਾਂ ਨੇ ਕੁੜੀਆਂ ਕਾਰੀਆਂ ਸਾਥ ਲੀਆਂ ਮੁੰਡੇ ਸਾਥ ਲੈ ਵਾਵਾ ਸਾਰੇ ਫਿਰ ਇਹਨੋਂ ਐਸੀ ਘਰੇ ਬੰਤਾ ਨਾ ਮੁੰਡਿਆਂ ਨੂੰ ਕਹਤਾ ਤੂੰ ਤੁਸੀਂ ਆਰ ਦੇ ਪਿਓ ਨੂੰ ਬੰਨ ਲੋ ਨਹੀਂ ਅਸੀਂ ਵੱਡ ਦੇਣਾ ਫਿਰ ਇਹਨਾਂ ਨੇ ਬੰਨ ਲਿਆ ਉਹ ਘਰੇ ਆਏ ਫਿਰ ਉਹਨੂੰ ਕੁੱਟਿਆ ਫਿਰ ਘਰੇ ਬੰਨੇ ਨੂੰ ਫਿਰ ਇਹਨਾਂ ਨੇ ਮੂੰਹ ਵੀ ਕਾਲਾ ਕੀਤਾ ਕੁੜੀਆਂ ਨੇ ਤੇ ਨਾਲੇ ਉਹ ਚਪਲਾਂ ਨਾਲ ਮੂੰਹ ਤੇ ਨੂੰ ਕੁੱਟਿਆ ਚਪਲਾਨਾ ਆ ਆ ਪੁਲਿਸ ਵੀ ਪਹਿਲਾਂ ਪੁਲਿਸ ਜਨਰ ਰਿਪੋਰਟ ਦੇ ਕੇ ਆਏ ਉਹ ਵੀ ਸਾਡੇ ਨਾਲ ਬਲਾਕਾਦ ਕੀਤੀ ਐ ਫਿਰ ਪੁਲਿਸ ਆਈ ਐ ਉਹ ਸਨੇ ਫੇਰ ਆ ਕੇ ਹਾਲਤਾਂ ਦੀ ਦੇਖੀ ਉਹ ਕਹਿੰਦੀ ਵੀ ਅਸੀਂ ਇਹ ਨਹੀਂ ਜਾਣਾ। ਇਹ ਦੀ ਘਰ ਵਾਲੀ ਹੈਗੀ ਆ ਨੋ ਹੈਗੀ ਆ ਪੋਤੀ ਹੈਗੀ ਆ। ਫੇ ਇਹਨੂੰ ਕਰਨ ਦਾ ਕੀ ਲੋੜ ਹੈ ਇਹ ਗੱਲ। ਜਿਵੇਂ ਆਪ ਦਾ ਪਰਿਵਾਰ ਆ ਘਰੇ। ਉਸ ਮੋਰਗੀ ਦੇਖ ਕੇ ਕਹਿੰਦੇ ਉਹ ਇਲਾਜ ਕਰੂ ਇਹਦਾ। ਉਸ ਵੀ ਸੱਦੀ ਸੀਗੀ ਉਹਨਾਂ ਨੇ ਘਰੇ ਆਈ ਸੀ। ਕਿਉਂਕਿ ਪਹਿਲੇ ਤੁਸੀਂ ਤਾਂ ਪਹਿਣਾ ਵੀ ਹੈ ਨਾ ਪਿੰਡ ਚ ਭਤੀਜੇ ਵੀ ਹੈ ਬਾਈ ਤੁਸੀਂ ਨਾਲ ਆਇਓ। ਤੁਸੀਂ ਇਹਨੂੰ ਜਾਣਦੇ ਹੋ ਇਹ ਇਸ ਤਰ੍ਹਾਂ ਦਾ ਹੀ ਨੀਅਤ ਵਾਲਾ ਬੰਦਾ ਹੈਗਾ ਸੀ ਪੈਸੇ ਮਾਇਆ ਸੀ ਨੀ ਕਿੱਥੇ ਕੱਲਾ ਨਾ ਠਿਗਾ ਚਾ ਜੀ ਜਦੋਂ ਉਹਨੇ ਇਹਨੇ ਗਲਤ ਕੰਮ ਕੀਤਾ ਨਾਲੇ ਅੱਗ ਲਾਈਆ ਨਾਲੇ ਦੇ ਲੈ ਕਿੰਨਾ ਹੈਰਿਆ ਉਦੋਂ ਇਹਨੇ ਇਹੋ ਜੀ ਹਾਲਤ ਕੀਤੀ ਕੱਲਾ ਰਹਿੰਦਾ ਰਿਹਾ ਇਹ ਕਦੀ ਨੇ ਰਾਤ ਕੀ ਤੁਰਿਆ ਕਰਨਾ ਦੁੱਧ ਨਾਲ ਇਹਨਾਂ ਮੱਝਾਂ ਸੀਗੀਆਂ ਇਹਨੇ ਕੋਠੇ ਧੋਣੇ ਟੈਂਕੀਆਂ ਚ ਦੁੱਧ ਪਾ ਦੇਣਾ ਇਹਨੇ ਸਾਰਾ ਕੁਝ ਮਗਾ ਕਰਨਾ ਆਟਾ ਖਲਾ ਰੋਣਾ ਗੋਲੀਆਂ ਚਾਰ ਲੋਕਾਂ ਦੇ ਦਰਾਮੇ ਖਲਾ ਆਟਾ ਇਹਨੇ ਕੋਈ ਗਲਤ ਕੰਮ ਨਹੀਂ ਕੀਤਾ ਸੀਗਾ ਤਾਨੂੰ ਇਹ ਵੀ ਹੁਣ ਲੱਗਦਾ ਵੀ ਇਹਨੇ ਗੱਤ ਕੰਮ ਨਹੀਂ ਕੀਤਾ ਇਹ ਤਾਂ ਜਾਣ ਦੇ ਬਣਾਇਆ ਹੋਇਆ ਨਾਂ ਜਦੋਂ ਉਹ ਤਾਂ ਗੁੱਸੇ 'ਚ ਫਿਰ ਉਹਨਾਂ ਨੇ ਕਰਤੀ ਗੱਲ ਗੁੱਸੇ 'ਚ ਕੀਤੀ ਪਰ ਸਾਡੀ ਇਹ ਬੇਨਤੀ ਵੀ ਇਸ ਸਮਾਜ ਦੇ ਵਿੱਚ ਸੰਗਤ ਨੂੰ ਵੀ ਜਿੰਨਾਂ ਦੇ ਆਸ-ਪਾਸ ਜੇ ਕੋਈ ਇਸ ਤਰ੍ਹਾਂ ਦਾ ਪੇਸ਼ੈਂਟ ਹੁੰਦਾ ਥੋੜਾ ਜਿਹਾ ਤੁਸੀਂ ਵੀ ਸਬਰ ਦੇ ਨਾਲ ਹਨਾ ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਕੋਈ ਵੀ ਮੈਂਟਲੀ ਸਮੱਸਿਆ ਦੇ ਵਿੱਚ ਦੀ ਗੁਜ਼ਰ ਰਹੇ ਹੁੰਦੇ ਹਨ ਨਾ ਪੇਸ਼ੈਂਟ ਉਹਨਾਂ ਦੇ ਕਈ ਵਾਰੀ ਮਨ ਚੇਤ ਨਹੀਂ ਹੁੰਦੀ ਇਹ ਗੱਲ ਕਈ ਬੰਦੇ ਕੱਪੜੇ ਲਾਦਨਦੇ ਆ ਆਪਦੇ ਨੰਗੇ ਹੋ ਜਾਂਦੇ ਆ ਹਨਾ ਕਈ ਬੰਦੇ ਮਨ ਲੋ ਗੰਦੇ ਗਾਲਾਂ ਕੱਢਣ ਲੱਗ ਜਾਂਦੇ ਆ ਕਿਉਂਕਿ ਜੋ ਥੌਟ ਨੇ ਦਿਮਾਗ ਚ ਚੱਲ ਰਿਹਾ ਬਸ ਇਹਨਾਂ ਤਾਂ ਉਹਦਾ ਕਾਬੂ ਉਹੇ ਕਾਬੂ ਹੋਇਆ ਹੋਇਆ ਹੈ ਉਹਦੇ ਅੰਦਰ ਕਾਬੂ ਆਏ ਇਹ ਜਾਣ ਬੁੱਝ ਕੇ ਕੁਝ ਨਹੀਂ ਕਰਦਾ ਕਿਹਦਾ ਜੀ ਕਰਦਾ ਵੀ ਐਦਾਂ ਬੰਨ ਕੇ ਰਵੇ ਚੰਗੇ ਭਲਾ ਕੋਈ ਨਹੀਂ ਚਾਹੁੰਦਾ ਐਦਾਂ ਵੀ ਜਾਣ ਕੇ ਥੋੜੀ ਕਰੂਗਾ ਇਹ ਇਸ ਕਰਕੇ ਬੇਨਤੀ ਆ ਪਹਿਲੀ ਗੱਲ ਤਾਂ ਜੇ ਕੋਈ ਦਿਮਾਗੀ ਸਮੱਸਿਆ ਚਿੱਤੰਦਾ ਪੇਸ਼ੈਂਟ ਹੈਗਾ ਤਾਂ ਆਸ-ਪਾਸ ਦੇ ਲੋਕ ਥੋੜੇ ਅਵੇਅਰ ਹੋਣ ਮਾ ਪਰਿਵਾਰ ਨੂੰ ਵੀ ਕਹਿਣ ਵੀ ਭਾਈ ਇਹਦਾ ਲਾਜ ਕਰਾਓ ਇਹਨੂੰ ਦਵਾਈ ਦਵਾਓ ਇਹਨੂੰ ਐ ਬੰਨਣ ਦਾ ਕੋਈ ਫਾਇਦਾ ਨਹੀਂ ਬੰਨਿਆ ਹੋਇਆ ਕਿੰਨਾ ਕ ਟਾਈਮ ਰੱਖੀ ਰੱਖਣਗੇ ਬੰਨ ਕੇ ਉਹਦਾ ਟਰੀਟਮੈਂਟ ਹੋਣਾ ਚਾਹੀਦਾ ਪ੍ਰੋਪਰ ਹੁਣ ਜਦੋਂ ਆਪਾਂ ਟਰੀਟਮੈਂਟ ਵਾਲੇ ਪਾਸੇ ਨੂੰ ਜਾਂਦੇ ਨਹੀਂ ਵੀ ਬਾਬਿਆਂ ਦੇ ਮਗਰ ਤੁਰਦੇ ਜਾਂ ਬੰਨ ਲੈਣੇ ਆ ਬੰਦਾ ਤੇ ਉਹਦੇ ਨਾਲ ਵੀ ਫਿਰ ਠੀਕ ਨਹੀਂ ਹੋਣਾ ਬੰਦਾ ਠੀਕ ਹੋਣ ਦਾ ਤਾਂ ਇੱਕੋ ਹੀ ਤਰੀਕਾ ਵੀ ਚੰਗਾ ਸਾਈਕੀਆਟ੍ਰਿਕ ਡਾਕਟਰ ਚੰਗਾ ਦਿਮਾਗ ਦਾ ਡਾਕਟਰ ਹੋਵੇ ਉਨੇ ਕੋਈ ਤੁਸੀਂ ਜਾਓ ਉਤੋਂ ਜਾ ਕੇ ਚੈੱਕ ਅਪ ਕਰਾ ਕੇ ਦਵਾਈ ਲਵੋ ਨਹੀਂ ਤਾਂ ਸਾਡੇ ਇੱਥੇ ਮੁਨਖਤਰੀ ਸੇਵਾ ਪਰਿਵਾਰ ਵੱਲੋਂ ਸੁਪਨਿਆਂ ਦੇ ਘਰ ਵਿੱਚ ਹਰ 14 ਦਿਨਾਂ ਬਾਅਦ ਕੈਂਪ ਲੱਗਦਾ ਇੱਥੇ ਦਵਾਈਆਂ ਦਾ ਲੰਗਰ ਲੱਗਦਾ ਇੱਥੇ ਤੁਸੀਂ ਉੱਥੇ ਲਿਆ ਸਕਦੇ ਹੋ ਹਰ 14 ਦਿਨਾਂ ਬਾਅਦ ਕਰੀਬ 7 7500 ਮਰੀਜ਼ ਆ ਜਿਹੜਾ ਹਰ ਮਹੀਨੇ ਇੱਥੋਂ ਦਵਾਈ ਲੈ ਕੇ ਜਾਂਦਾ ਦਰਵਾਰਾ ਵੀ ਲੈ ਕੇ ਗਿਆ ਸੀ ਔਰ ਠੀਕ ਵੀ ਹੋ ਗਿਆ ਸੀ ਰਾਜ ਹਾਲਾਤ ਦੇਖੋ ਕੀ ਬਣ ਗਏ ਕਿਉਂਕਿ ਸਮਝ ਨਹੀਂ ਪਾਇਆ ਨਾ ਪਰਿਵਾਰ ਨਾ ਸਮਾਜ ਕਰੇ ਅਰਦਾਸ ਇਸ ਵੀਰ ਵਾਸਤੇ ਇਹਦੀ ਤੰਦਰੁਸਤੀ ਵਾਸਤੇ ਤੇ ਸਾਡੇ ਸਮਾਜ ਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਸਤਿ ਮੱਤ ਬਖਸ਼ਣ ਵੀ ਉਹ ਵੀ ਲੋਕਾਂ ਦਾ ਵੇਰ ਹੋਣਾ ਉਹ ਵੀ ਸਮਝਣਾ ਆਪਣੀ ਡਿਊਟੀ ਕੁੱਟਣਾ ਮੂੰਹ ਕਾਲਾ ਕਰਨਾ ਆ ਕੋਈ ਹੱਲ ਨਹੀਂ ਹੈਗਾ ਇਹ ਕੋਈ ਕੋਈ ਸਿਆਣੀ ਗੱਲ ਨਹੀਂ ਹੈ ਕਿ ਬਾਲੀ ਇਤਾ ਮੱਲੋ ਉਹੀ क्रूरਤਾ ਜਿਹੜਾ ਬੰਦੇ ਦਾ ਦਿਮਾਗ ਹੈ ਨਹੀਂ ਜਿਹੜੀ ਚੀਜ਼ ਉਹ ਕਰ ਰਿਹਾ ਉਹੀ ਚੀਜ਼ ਉਹ ਕਰ ਰਹੇ ਨੇ ਜਿਨ੍ਹਾਂ ਨੂੰ ਦਿਮਾਗ ਬਖਸ਼ਿਆ ਮਹਾਰਾਜ ਨੇ ਉਹ ਤਾਂ ਨਹੀਂ ਕਮਲੇ ਸੀ ਇਹ ਕਮਲਾ ਸੀਗਾ ਉਹਨਾਂ ਨੇ ਉਦੋਂ ਵੀ ਕਮਲੀ ਗੱਲ ਕੀਤੀ ਆ ਕੇ ਵਾਇਗੁਰ ਸਿੰਘ ਦਾ ਖਾਲਸਾ ਵਾਇਗੁਰ ਸਿੰਘ ਹਾਂ ਦਰਬਾਰੇ ਜੋ ਮੈਂ ਨੇ ਵਾਦਾ ਕਰਕੇ ਗਿਆ ਸੀ ਯਾਰ ਹੈ ਮਾੜੀ ਗੱਲ ਆ ਬਾਈ ਹੈ ਮੈਂ ਤੈਨੂੰ ਉਦੋਂ ਕਿਹਾ ਸੀ ਵੀ ਰਹਿ ਪਾ ਤੂੰ ਨਾ ਜਾ ਤੂੰ ਕਾਹਲੀ ਕਾ ਤੂੰ ਕਰੀ ਜਾਣ ਦੀ ਉਦੋਂ ਮੈਂ ਤੈਨੂੰ ਕਿਹਾ ਇੱਥੇ ਸਾਡੇ ਕੋਈ ਰਹਿ ਕੇ ਸੇਵਾ ਕਰਾਲਾ ਹੁਣ ਤਾਂ ਤੂੰ ਕਹਿਣਾ ਹੀ ਐ ਪਰ ਗੱਲ ਤਾਂ ਹੈ ਕਿ ਜੇ ਜਦੋਂ ਤੂੰ ਮਹੀਨੇ ਨੂੰ ਠੀਕ ਹੋ ਗਿਆ ਤੂੰ ਫੇਰ ਕਹਿਣਾ ਮੈਂ ਜਾਣਾ ਨਹੀਂ ਜਾਂਦਾ ਹੈ ਇਹ ਜੋ ਪੱਕਾ ਵਾਲਾ ਇੱਥੇ ਲਾ ਦੇਣਾ ਆਪਾਂ ਸੇਵਾ ਬਾਬਾ ਜੀ ਇੱਕ ਸੋ ਪੱਕਾ ਹੈ ਸੇਵਾ ਤੇ ਲਾ ਦੇਣਾ ਪਾਈ ਤੇ ਪੱਕਾ ਹੋ ਜਾਏ ਕਿੱਡੀ ਵੱਡੀ ਆਪਦੀ ਜ਼ਿੰਦਗੀ ਦੇ ਵਿੱਚ ਕਲੰਕ ਖਟਿਆ ਛੋਟੀ ਗਲਤੀ ਨੇ ਕਿੱਡਾ ਕਲੰਕ ਲਵਾਤਾ ਦਰ ਦਰਵਾਰੇ ਵੀਰੇ ਖੋਲ ਦਿਏ ਸੰਗਲ ਵਿਲਾਗ ਦੇਖ ਤੈਨੂੰ ਇੱਕ ਬੇਨਤੀ ਹੈ ਮੇਰੀ ਦਵਾਈ ਤੈਨੂੰ ਖਾਣੀ ਪੈਣੀ ਹੈ ਘੱਟੋ-ਘੱਟ 2-3 ਸਾਲ ਫਿਰ ਆ ਜਿਹੜਾ ਗੁੱਸਾ ਆਉਂਦਾ ਤੈਨੂੰ ਜਾਂ ਚੀਜ਼ਾਂ ਆਉਂਦੀਆਂ ਜਮਾਂ ਠੀਕ ਹੋ ਜਾਣਗੀਆਂ ਜਿਹਨੂੰ ਬੰਨ ਬੰਨ ਕੇ ਲੈ ਕੇ ਆਏ ਆ ਗੱਲ ਸਿਰਫ ਥੋੜੀ ਸਮਝਣ ਦੀ ਵੀ ਆ ਸਾਡੇ ਵਾਸਤੇ ਇਕੱਲੀਆਂ ਦਵਾਈਆਂ ਵੀ ਕੰਮ ਨਹੀਂ ਕਰਦੇ ਨੀਰਾਪੁਰਾ ਸਾਡੇ ਡਾਕਟਰ ਸਾਹਿਬ ਆਏ ਖੜੇ ਸੀ ਟੀਕਾ ਲਾਉਣ ਨੂੰ ਹਨਾ ਇੰਜੈਕਸ਼ਨ ਲਾਉਣ ਨੂੰ ਮਤਲਬ ਇੰਜੈਕਸ਼ਨ ਉੱਥੇ ਲੋੜ ਪੈਂਦੇ ਜਿੱਥੇ ਬੰਦਾ ਅਗਰੈਸਿਵ ਆ ਮਾਰਨ ਪੈਂਦਾ ਕੰਟਰੋਲ ਤੋਂ ਬਾਹਰ ਆ ਤੇ ਜੇ ਦੋ ਬੋਲ ਪਿਆਰ ਦੇ ਬੋਲ ਕੇ ਆਪਾਂ ਥੋੜਾ ਗੱਲ ਲਾ ਲਈਏ ਬੰਦੇ ਦੇ ਸਿਰ ਤੇ ਹੱਥ ਰੱਖ ਕੇ ਦੋ ਮਿੰਟ ਵਾਹਿਗੁਰੂ ਦਾ ਨਾਮ ਲੈ ਲਿਏ ਤਾਂ ਮੰਨ ਲਓ ਇੱਥੇ ਮੈਡੀਕਲ ਸਾਇੰਸ ਵੀ ਫੇਲ ਹੋ ਜਾਂਦੀ ਐ ਇਸ ਲੈਵਲ ਤੇ ਜਾ ਕੇ ਤੇ ਉਹੀ ਦਰਬਾਰਾ ਬਾਈ ਆ ਜਿਹੜਾ ਤੁਹਾਡੇ ਸਾਹਮਣੇ ਖੜਾ ਆ ਤੇ ਕੱਪੜੇ ਵੀ ਆਪ ਪਾਈ ਜਾਂਦਾ ਸਿਰਫ ਦੋ ਬੋਲੇ ਪਿਆਰ ਦੇ ਹੀ ਆ ਬਸ ਥੋੜਾ ਜਿਹਾ ਭੈਣੋ ਭਰਾਵੋ ਧਿਆਨ ਦਿਆ ਕਰੋ ਇਹਨਾਂ ਚੀਜ਼ਾਂ ਤੇ ਜੇ ਕਿਸੇ ਨੂੰ ਕੋਈ ਏਦਾਂ ਦੀ ਸਮੱਸਿਆ ਹੁੰਦੀ ਆ ਨਾ ਥੋੜਾ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਮਤਲਬ ਜਿਹਦੇ ਕਦੇ ਕੁੱਤੇ ਦੇ ਵੀ ਨਹੀਂ ਛੋਟੀ ਮਾਰੀ ਫਿਰ ਇਦਾਂ ਦੇ ਬੰਦੇ ਨੂੰ ਉਹ ਵੀ ਕੁੱਟਦਾ ਕਿਉਂਕਿ ਇਦਾਂ ਦੇ ਬੰਦੇ ਨੂੰ ਕੁੱਟਣਾ ਤਾਂ ਕੰਧ ਨੂੰ ਕੁੱਟਣਾ ਇੱਕ ਬਰਾਬਰ ਆ ਤੇ ਇਹੀ ਜਦੋਂ ਇਹ ਠੀਕ ਸੀ ਜਾਂ ਜਦੋਂ ਨਾਰਮਲ ਹੁੰਦਾ ਸੀ ਕਿਤੇ ਉਦੋਂ ਕੋਈ ਹੱਥ ਲਾ ਕੇ ਦੇਖਦਾ ਫਿਰ ਦੱਸ ਦਾ ਦਰਵਾਰਾ ਵੀ ਬੰਦਾ ਹੁੰਦਾ ਕੀ ਆ ਹੁਣ ਤਾਂ ਉਹਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਗਲਤ ਸਹੀ ਵੀ ਨਹੀਂ ਪਤਾ ਕੀ ਆ ਉਹ ਤਾਂ ਆਪਦਾ ਘਰ ਫੂਕ ਬੈਠਿਆ ਦੋ ਵਾਰੀ ਘਰ ਪੱਟੀ ਬੈਠਾ ਜਵਾਕਾਂ ਦਾ ਖਲਾ ਜ਼ਿੰਦਗੀ ਸਾਰਿਆਂ ਦੀ ਨਰਕ ਬਣਾਈ ਪਈ ਆ ਬਸ ਇਹਨਾਂ ਚੀਜ਼ਾਂ ਤੇ ਸਾਨੂੰ ਥੋੜੀ ਗੌਰ ਕਰਨ ਦੀ ਲੋੜ ਆ। ਜਿੰਨੀਆਂ ਦਰਵਾਰੇ ਵਰਗੇ ਬਹੁਤ ਨੇ ਵਿਚਾਰੇ ਜਿਹੜੇ ਡਿਪਰੈਸ਼ਨ ਚ ਜਾਈ ਜਾਂਦੇ ਨੇ ਤੇ ਐਂ ਹੀ ਕੁੱਟ-ਕੁੱਟ ਮਾਰ ਦੋ ਉਹਨਾਂ ਨੂੰ। ਚੱਲ ਆਦਰਵਾਦ ਚੱਲੀਏ।